ਮੁਕੇਰੀਆਂ ਦੇ ਪਿੰਡ ਪੋਤੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਹੁਸ਼ਿਆਰਪੁਰ ਦੇ ਪਿੰਡ ਪੋਤੇ 'ਚ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਪਾੜਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁਖੀ ਨੇ ਦੱਸਿਆ ਕਿ ਕਿਸੇ ਨੇ ਤੇਜ਼ਧਾਰ ਬਲੇਡ ਨਾਲ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਪਾੜੇ ਹਨ। ਇਸ ਸਬੰਧੀ ਮੁਕੇਰੀਆਂ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਿੰਡ ਪੋਤਾ ਦੇ ਵਿੱਚ ਪਹੁੰਚੇ ਹੋ, ਇੱਥੇ ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗਾਂ ਦੀ ਜਿਹੜੀ ਬੇਅਦਬੀ ਹੋਈ ਹੈ, ਕੀ ਮਾਮਲਾ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਪੋਤਾ ਮੁਕੇਰੀਆਂ ਵਿਖੇ ਇਹ ਦੋ ਦਿਨ ਪਹਿਲਾਂ ਦੀ ਘਟਨਾ ਆ, ਜਦੋਂ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ, ਤਾਂ ਉਹਨਾਂ ਦੇਖਿਆ ਵੀ ਜਿਹੜੇ ਪੰਜ ਸੌ ਸੱਤਰ ਤੋਂ ਇਕਹੱਤਰ ਅੰਗ, ਜਿਹੜੇ ਦੋ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ, ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਢੇ ਗਏ ਆ, ਅਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ। ਅਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਅਤੇ ਅੱਜ ਸਾਨੂੰ ਫੋਨ ਕੀਤਾ ਗਿਆ ਵੀ ਬੇਅਦਬੀ ਹੋਈ ਆ। ਜਦੋਂ ਦੇਖਿਆ ਆਪਾਂ ਤਾਂ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ ਪੰਜ ਸੌ ਸੱਤਰ ਤੋਂ ਇਕਹੱਤਰ ਤੱਕ ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀ ਵੱਲੋਂ ਉਹ ਬੇਅਦਬੀ ਕੀਤੀ ਗਈ ਆ। ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀ ਐਸ ਪੀ ਸਾਹਿਬ ਨਾਲ ਗੱਲ ਕੀਤੀ, ਮੁਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ ਅਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ, ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਅਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ। ਅਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤਾਂ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦਿੰਦਾ ਆ ਅਤੇ ਸ਼ਾਮ ਨੂੰ ਜਿਹੜਾ ਹੈਗਾ ਆ ਮੈਂ ਜਿਹੜਾ ਹੈਗਾ ਆਉਂਦਾ ਆ ਅਤੇ ਇੱਥੇ ਕੋਈ ਵੀ ਜਿੰਦਾ ਨਹੀਂ ਲੱਗਦਾ। ਅਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਹਾਂ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ, ਅਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤਾਂ ਉਹਨੂੰ ਲੋਕ ਲਾ ਦਿੱਤਾ ਜਾਵੇ। ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਗਏ ਆ। ਹਾਂਜੀ,
ਆਏ ਦਿਨ ਬਾਬਾ ਜੀ ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਅਸੀਂ ਹੁਣ ਇੱਥੇ ਵੀ ਦੇਖਿਆ ਗਿਆ, ਤੇ ਹੁਣ ਅਸੀਂ ਮੰਗ ਕੀ ਕਰਨੀ ਚਾਹੁੰਦੇ ਹਾਂ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ, ਦੋ ਦਿਨ ਦੀ ਆਪਾਂ ਮੰਗ ਹੀ ਕਰਨੇ। ਆਪਾਂ ਡੀ ਐਸ ਪੀ ਸਾਹਿਬ ਨੂੰ ਦੱਸਿਆ ਵੀ ਦੋ ਦਿਨ 'ਚ ਜਿਹੜਾ ਬੰਦਾ ਹੈਗਾ ਇਹ ਸਾਰੇ ਪਿੰਡ ਵਿੱਚੋਂ ਪਤਾ ਕਰਕੇ ਜਿਹੜੇ ਉੱਥੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ ਤੁਹਾਨੂੰ?
ਪ੍ਰਸ਼ਾਸਨ ਦੇਖੋ ਦੱਸ ਰਿਹਾ ਵੀ ਆਪਾਂ ਜਲਦ ਤੋਂ ਜਲਦ ਜਿਹੜਾ ਬੰਦਾ ਜਿਹੜੇ ਬੇਅਦਬੀ ਕੀਤੀ ਆ ਉਹ ਆਪਾਂ ਲੱਭਾਂਗੇ। ਪਰ ਗੱਲ ਹੈਗੀ ਆ ਕੈਮਰੇ ਦੀ, ਕੈਮਰੇ ਹੋਣ ਦੇ ਜਦੋਂ ਕੈਮਰੇ ਹੁੰਦੇ ਆ ਤਾਂ ਉਦੋਂ ਫਟਾਫਟ ਜਿਹੜਾ ਪਤਾ ਲੱਗ ਜਾਂਦਾ ਆ ਵੀ ਉਹ ਵਿਅਕਤੀ ਕਿਹੜਾ ਆ। ਪਰ ਹੁਣ ਜਿਹੜਾ ਆ ਇਹ ਥੋੜ੍ਹਾ ਟਾਈਮ ਤਾਂ ਲੱਗਣਾ, ਇੱਕ ਦੋ ਦਿਨ ਤਾਂ ਲੱਗਣਗੇ ਜਿਹੜਾ ਮਤਲਬ ਪਿੰਡ ਵਿੱਚੋਂ ਪਤਾ ਕਰਨ 'ਤੇ ਵੀ ਕੌਣ ਆਇਆ ਕੌਣ ਗਿਆ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਤਾ ਨਹੀਂ ਵੀ ਇਹ ਦੋ ਚਾਰ ਦਸ ਦਿਨ ਪਹਿਲਾਂ ਦੀ ਘਟਨਾ ਜਾਂ ਉਸੇ ਦਿਨ ਦੀ ਘਟਨਾ ਆ, ਕਿਉਂਕਿ ਇਹ ਪਰਸੋਂ ਜਿਹੜਾ ਸਵੇਰੇ ਹੁਕਮਨਾਮਾ ਜਦੋਂ ਗ੍ਰੰਥੀ ਸਿੰਘ ਲੈ ਰਿਹਾ ਸੀ ਉਦੋਂ ਉਹਨੂੰ ਪਤਾ ਲੱਗਾ ਵੀ ਜਿਹੜੇ ਅੰਗ ਜਿਹੜੇ ਆ ਸੱਤਰ ਤੋਂ ਇਕਹੱਤਰ ਤੱਕ ਦੋ ਅੰਗ ਜਿਹੜੇ ਉਹ ਕਿਸੇ ਕੈਂਚੀ ਨਾਲ ਜਿਹੜੇ ਉਹਨਾਂ ਜ਼ਖਮੀ ਕੀਤੇ ਗਏ ਆ। ਹਾਂਜੀ।
ਠੀਕ ਆ।